ਕਿਤੇ।
ਹਰਪ੍ਰੀਤ singh ਜੀ ਨੂਰਪੁਰ ਹਕੀਮਾ, ਫਸਟ ਪ੍ਰਾਈਜ਼ 74 ਕਿਲੋ 430 ਗ੍ਰਾਮ ਟਰੈਕਟਰ ਖਿੱਚਣ ਵਾਲੀ ਗਾਂ। ਜਿਹੜੀ ਗਾਂ ਉਹ ਟਰੈਕਟਰ ਨੂੰ ਖਿੱਚ ਕੇ ਲੈ ਗਈ, ਉਹਨੇ 74 ਕਿਲੋ 430 ਗ੍ਰਾਮ ਦੁੱਧ ਦਿੱਤਾ ਜੀ। ਫਸਟ ਪ੍ਰਾਈਜ਼ ਹਰਪ੍ਰੀਤ singh ਨੂਰਪੁਰ ਹਕੀਮਾ। ਕਿਸਾਨਾਂ ਵੱਲੋਂ ਬਣਾਈ ਗਈ ਕੰਪਨੀ PDS, ਉਸ ਵੱਲੋਂ ਇਸ ਫਾਰਮ ਨੂੰ ਨਿਊਟ੍ਰੀਸ਼ਨ ਦਿੱਤੀ ਜਾਂਦੀ ਹੈ। ਪ੍ਰਿਤਪਾਲ ਜੀ ਬਹੁਤ ਖੂਬ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਮਿਹਰ ਸਦਕਾ ਇਸ ਟਰੈਕਟਰ ਦਾ ਮਾਣ ਮਿਲਿਆ ਪੰਜਾਬ ਨੂੰ ਜਿੱਤਣ ਦਾ ਦੁੱਧ ਦੇ ਵਿੱਚ।
ਲਓ ਜੀ, ਚਾਬੀਆਂ ਫੜਾਓ ਟਰੈਕਟਰ ਦੀਆਂ, ਟਰੈਕਟਰ ਦੇ ਕੋਲ ਆ ਕੇ ਇੱਕ ਵਾਰ ਫੋਟੋ ਕਰਾ ਦਈਏ। ਹਰਪ੍ਰੀਤ singh ਟਰੈਕਟਰ ਦੇ ਕੋਲ ਆ ਬਈ, ਗਾਂ ਨੂੰ ਕਰੋ ਮਾੜਾ ਜਿਹਾ ਸਾਈਡ ਤੇ। ਚਾਬੀਆਂ ਟਰੈਕਟਰ ਦੀਆਂ ਫੜਾਓ ਜੀ, ਟਰੈਕਟਰ ਦੇ ਕੋਲ ਆ ਕੇ ਜੀ। ਆ ਜਾਓ ਪ੍ਰਧਾਨ ਜੀ, ਉੱਤੇ ਹੀ ਆ ਜਾਓ ਟਰੈਕਟਰ ਦੇ ਉੱਪਰ ਉੱਪਰ ਆ ਜਾਓ ਜੀ, ਉੱਪਰ ਉੱਪਰ। ਕਮੇਟੀ ਵਾਲਿਆਂ ਨੂੰ ਬੇਨਤੀ ਹੈ, ਮਾੜੀ ਜਿਹੀ ਜਗ੍ਹਾ ਬਣਾਓ ਜੀ ਕੰਮ ਦੇ ਵਿੱਚ।
ਸੈਕਿੰਡ ਪ੍ਰਾਈਜ਼ ਜੀ, ਸੈਕਿੰਡ ਪ੍ਰਾਈਜ਼ ਇਸ ਦਾ ਅਮਰਜੀਤ singh।
ਮੱਝਾਂ ਵਾਲੇ ਸਾਈਡ ਤੇ ਹੋ ਜੀ, ਮਾੜਾ ਜਿਹਾ ਹੋ ਜੀ ਅੱਗੇ ਨੂੰ। ਹਰਪ੍ਰੀਤ singh ਉੱਪਰ ਬੈਠ ਕੇ।
ਇਸ ਸ਼ੋਅ ਨੂੰ ਸ਼ਾਮ ਨੂੰ 9:30 ਵਜੇ ਪ੍ਰੋ ਪਲੱਸ ਤੇ ਚਲਾਇਆ ਜਾਵੇਗਾ ਲਾਈਵ।
ਲਓ ਜੀ। ਇੱਕ ਮਿੰਟ, ਚਾਬੀਆਂ ਦੀ।
ਬੱਲੇ ਬੱਲੇ ਕਰਾਤੀ ਜੀ PDS ਦੀ ਟੀਮ ਨੇ, ਜਿਨ੍ਹਾਂ ਨੇ ਇਸ ਗਾਂ ਨੂੰ ਨਿਊਟ੍ਰੀਸ਼ਨ ਦਿੱਤਾ ਹੈ। ਪ੍ਰਿਤਪਾਲ ਜੀ ਦਾ ਬਹੁਤ ਸਤਿਕਾਰ ਹੈ ਫਾਰਮਾਂ ਦੇ ਵਿੱਚ, ਜਿਸ ਫਾਰਮ ਨਾਲ ਉਹ ਜੁੜਦੇ ਨੇ, ਬਹੁਤ ਅੱਗੇ ਵਧਾਉਂਦੇ ਨੇ।
ਸਪੀਡ ਮਾਰੋ ਜੀ, ਸਪੀਡ ਮਾੜੀ ਜੀ, ਮੱਝਾਂ ਵਾਲੇ ਬਹੁਤ ਤੰਗ ਨੇ ਬਾਹਰ। ਲਓ ਜੀ, ਮਾਰੋ ਸੈਲਫ ਜੀ।
ਹਾਂਜੀ। Second prize.
ਲੈ ਚੱਲ ਬਈ ਹੁਣ।
ਸੈਕਿੰਡ ਪ੍ਰਾਈਜ਼ ਅਮਰਜੀਤ singh ਬਾਈ ਬਿੱਲੂ ਚੀਮਨੇ ਵਾਲੇ, ਇਹਨਾਂ ਦੀ ਗਾਂ ਨੇ 71 ਕਿਲੋ 625 ਗ੍ਰਾਮ ਦੁੱਧ ਦਿੱਤਾ ਹੈ ਜੀ।
ਲਓ ਵੀ ਸਾਈਡ ਦਿਓ, ਟਰੈਕਟਰ ਜਾਣ ਦਿਓ ਮਾੜਾ ਜਿਹਾ।
ਇਹਨਾਂ ਤੋਂ ਬਾਅਦ ਗੁਰਪ੍ਰੀਤ singh
ਭੂਮੀ ਪੁੱਤਰ 575।
SBS ਨਗਰ, ਗੁਰਪ੍ਰੀਤ singh ਦੀ ਗਾਂ ਨੇ।
ਸਾਈਡ ਤੇ ਹੋ ਜਾਓ, ਕੰਧਾਂ ਥੱਲੇ ਨਾ ਜਾਓ ਬਈ।
ਫਸਟ ਪ੍ਰਾਈਜ਼ ਜੀ jersey, first prize jersey, Sandhu dairy farm, Kular Khurd, Kular Khurd. First prize Sandhu dairy farm, Kular Khurd, 54 ਕਿਲੋ 900 ਗ੍ਰਾਮ ਦੁੱਧ ਦਿੱਤਾ ਜੀ। ਦੋ ਦੰਦ, ਚਾਰ ਦੰਦ ਹੋ ਗਈ ਤੀ।
ਲਓ ਵੀ ਲਓ।
ਮੋਹਰਾ।
ਕਰੋ ਜੀ, ਕਰੋ ਅੱਗੇ।
ਮੋਹਰਾ ਵਾਲੇ ਆਜੋ ਜੀ, ਪੰਜਾਬ ਸਿੰਘ ਜੀ।
ਰੇਸਾਂ ਮਾਰਨੀਆਂ ਬਣਦੀਆਂ ਪੂਰੀਆਂ।
ਮੋਹਰਾ ਮੱਝ ਫਸਟ ਆਈ ਹੈ ਜਿਹੜੀ, ਪੰਜਾਬ ਸਿੰਘ।